So hello guys, welcome to back my another vlog. ਤੇ YouTube ਦੇ ਚੈਨਲ ਨੂੰ ਬ੍ਰੇਕ ਕੀਤੇ ਨੂੰ ਅੱਜ ਪੂਰੇ 2 ਸਾਲ ਹੋ ਗਏ।
Oh my God!
ਮੈਂ ਦੇਖਿਆ YT studio ਖੋਲ ਕੇ ਤੇ ਪਤਾ ਨਹੀਂ ਕੀ ਦਿੱਕਤਾਂ ਆ ਗਈਆਂ ਸੀਗੀਆਂ, ਦਿੱਕਤਾਂ ਆ ਗਈਆਂ ਥੋੜ੍ਹੀਆਂ ਜਿਹੀਆਂ ਤੇ ਕਰਾਂਗੇ ਸ਼ੇਅਰ ਉਹ ਵੀ। ਤੇ ਹੁਣ ਮੈਂ ਸੋਚਿਆ ਵੀ ਡੇਲੀ ਨਾ ਵੀ ਵਲੌਗ ਬਣਾਇਆ ਕਰਾਂਗੇ ਆਪਾਂ, ਜੋ ਵੀ ਆਪਾਂ ਰੂਟੀਨ ਕਰਦੇ ਹਾਂ, ਮੰਨ ਲਓ ਵਰਕਆਊਟ ਕਰਦੇ ਹਾਂ, ਜੋ ਵੀ ਆਪਾਂ ਡੇਲੀ ਰੂਟੀਨ ਕਰਦੇ ਹਾਂ, ਉਹ ਚੀਜ਼ ਦਿਖਾਵਾਂਗੇ। ਥੋੜ੍ਹੇ ਜਿਹਾ ਐਂ ਹੁੰਦਾ ਗਾ ਵੀ ਨਾ ਜਿਹੜੇ ਆਪਣੇ ਇਹ ਚੀਜ਼ਾਂ ਗੀਆਂ, ਇਹ ਟਾਈਮ ਲੈਂਦੀਆਂ ਹੈਗੀਆਂ। ਕੋਈ ਵੀ ਚੀਜ਼ ਮੰਨ ਲਓ, ਮੈਂ ਵਲੌਗਿੰਗ ਅੱਜ ਤੋਂ 2 ਸਾਲ ਪਹਿਲਾਂ ਸਟਾਰਟ ਕੀਤੀ ਸੀਗੀ ਤੇ ਸਟਾਰਟ ਕੀਤੀ ਜਦੋਂ ਮੈਂ ਡੇਲੀ ਵਲੌਗ ਕਰਦਾ, ਡੇਲੀ ਵਲੌਗ ਸ਼ੂਟ ਕਰਦਾ, ਸਾਰਾ ਐਡੀਟਿੰਗ ਕਰਦਾ, ਫਿਰ ਅਪਲੋਡ ਕਰਦਾ ਡੇਲੀ। ਉਹ ਮੈਂ 100 ਵਲੌਗ ਦਾ ਚੈਲੰਜ ਸੀ, ਮੈਂ ਕੰਪਲੀਟ ਕੀਤਾ। ਇਹ ਤੋਂ ਬਾਅਦ ਇੱਕ ਤਾਂ ਮੇਰਾ ਫੋਨ ਖਰਾਬ ਹੋ ਗਿਆ ਸੀਗਾ ਥੋੜ੍ਹਾ ਜਿਹਾ, ਤੇ ਫਿਰ ਮੈਂ ਫੋਨ ਲੈ ਵੀ ਲਿਆ ਸੀ ਥੋੜ੍ਹੇ ਟਾਈਮ ਬਾਅਦ, ਪਰ ਮੇਰਾ ਉਹ ਹੌਸਲਾ ਹੀ ਨਹੀਂ ਪਿਆ ਇਹ ਤੋਂ ਬਾਅਦ, ਕਿਉਂਕਿ ਜੇ ਕੋਈ ਵੀ ਰੂਟੀਨ ਟੁੱਟ ਜੇ ਡੇਲੀ, ਫਿਰ ਉਹ ਨਹੀਂ ਗੱਲ ਬਣਦੀ ਉਵੇਂ। ਤੇ ਇਸ ਤੋਂ ਬਾਅਦ ਫਿਰ ਮੈਂ ਹੁਣ ਫੋਨ ਲਿਆਂਦਾ ਸੀਗਾ ਤੇ ਮੈਂ ਕਿਹਾ ਵੀ ਦੂਰੀ ਵਾਰੀ ਸਟਾਰਟ ਕਰਕੇ ਦੇਖੀਏ। ਇਹ ਕਈ ਸੁਪਨੇ ਇਸ ਤਰ੍ਹਾਂ ਹੋ ਜਾਂਦੇ ਆ ਵੀ ਰਾਤ ਨੂੰ ਸੌਣ ਨਹੀਂ ਦਿੰਦੇਗੇ ਕਿਸੇ ਚੀਜ਼ ਦੀ, ਕੋਈ ਵੀ ਹੋਵੇ। ਮੰਨ ਲਓ ਕੋਈ ਨਸ਼ਾ ਕਰਦਾ ਗਾ, ਨਸ਼ਾ ਕਰਦਾ ਜਦੋਂ ਨਹੀਂ ਮਿਲਦਾ ਤੇ ਉਹਨੂੰ ਤੋੜ ਲੱਗਦੀ ਆ ਤੇ ਚਿੰਗਾਰੀ ਲੱਗਦੀ ਆ ਵੀ ਮੈਨੂੰ ਨਸ਼ਾ ਮਿਲ ਜੇ। ਤੇ ਉਹੀ ਗੱਲ, ਮੈਂ 2 ਸਾਲ ਹੋ ਗਏ ਛੱਡਿਆ ਨੂੰ ਤੇ ਫਿਰ ਮੈਨੂੰ ਡੇਲੀ ਐਂ ਹੁੰਦਾ ਵੀ ਯਾਰ ਵੀਡੀਓ ਅਪਲੋਡ ਕਰਾਂ ਯਾਰ ਕੋਈ, ਪਰ ਹਿੰਮਤ ਨਹੀਂ ਪੈ ਰਹੀ ਸੀਗੀ। ਹੁਣ ਮੈਂ ਥੋੜ੍ਹਾ ਜਿਹਾ ਜਿਗਰਾ ਕਰਕੇ ਮੈਂ ਕਿਹਾ ਵੀ ਚੱਲ ਕੋਈ ਨਹੀਂ, ਦੇਖੀ ਜਾਊਗੀ, ਇੱਕ ਵਾਰੀ ਤਾਂ ਵੀ ਸਟਾਰਟ ਤਾਂ ਕਰੀਏ, ਰਾਹ ਤਾਂ ਆਪੇ ਮਿਲ ਜਾਂਦੇ ਹਨਾ। ਕਹਿੰਦਾ ਭਾਵ ਮੈਂ ਹੁਣ ਵੀ ਸਟਾਰਟ ਕੀਤਾ ਵਾ ਦੂਰੀ ਵਾਰੀ ਸਾਰਾ ਕੰਮ, ਤੇ ਸਪੋਰਟ ਕਰਿਓ। ਤੇ ਹੋਰ ਵੀ ਗੱਲਾਂ ਬਾਤਾਂ ਕਰਦੇ ਆਂਗੀਆਂ, ਬਹੁਤ ਗੱਲਾਂ ਬਾਤਾਂ ਕਰਨ ਵਾਲੀਆਂ ਪਈਆਂ ਗੀਆਂ। ਵੈਸੇ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਊਗੀ, ਮੇਰੀ ਲੁੱਕ 'ਚ ਕਾਫੀ ਫਰਕ ਪੈ ਗਿਆ। ਪਹਿਲਾਂ ਮੇਰੇ ਕੇਸ ਨਹੀਂ ਹੁੰਦੇ ਸੀਗੇ ਤੇ ਮੁੰਨਾ ਹੁੰਦਾ ਸੀ, ਹੁਣ ਕੇਸ ਰੱਖੇ ਸੀਗੇ, ਸਾਲ ਡੇਢ ਸਾਲ ਹੋ ਗਿਆ। ਮੈਂ 2 ਸਾਲਾਂ 'ਚ ਇਹ ਚੀਜ਼ ਸਿੱਖੀ ਆ, ਸਟੱਡੀ ਲਾ ਲਓ, ਕੋਈ ਗੇਮ ਲਾ ਲਓ, YouTube ਲਾ ਲਓ, ਇਹ ਟਾਈਮ ਲੈਂਦੀ ਹਰ ਇੱਕ ਚੀਜ਼। ਬਸ ਆਪਣੀ ਮਿਹਨਤ ਕਰੀ ਚੱਲੋ, ਇੱਕ ਨਾ ਇੱਕ ਦਿਨ ਜ਼ਰੂਰ ਮਿਹਨਤ ਰੰਗ ਲਿਆਉਂਦੀ ਆ। ਫਿਰ ਬਾਕੀ ਇਸ ਤੋਂ ਬਾਅਦ ਗਰਾਊਂਡ ਗਿੱਲਾ ਸੀਗਾ, ਇਸ ਕਰਕੇ ਜਾਇਆ ਨਹੀਂ ਗਿਆ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਨਾਲੇ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਨਾਲੇ ਸਾਈਕਲਿੰਗ ਕਰ ਰਹੇ ਹਾਂ ਨਾਲ ਆਪਾਂ। ਰਸਤੇ ਦੇ ਵਿੱਚ ਜਾ ਰਿਹਾ ਸੀਗਾ ਮੈਂ ਤੇ ਇੱਕ ਮੈਨੂੰ ਪਲੇਸ ਵਧੀਆ ਲੱਗੀ ਤੇ ਵਧੀਆ ਸੀ ਵਿਊ ਦਾ, ਮੈਂ ਦਿਖਾਉਣਾ ਤੁਹਾਨੂੰ। ਆਹ ਦੇਖੋ, ਥੋੜ੍ਹਾ ਟਾਈਮ ਇੱਥੇ ਟਾਈਮ ਸਪੈਂਡ ਕਰਾਂਗੇ। ਬਾਕੀ ਆਪਾਂ ਅੱਜ ਦੇ ਟਾਈਮ ਦੇਖ ਸਕਦੇ ਆਂਗੇ, ਕੋਈ ਸੋਰਸ ਨਹੀਂਗਾ, ਕਿਉਂਕਿ ਲੋਕ ਇੰਨੇ ਇੰਨੇ ਡਿਗਰੀਆਂ ਕਰੀ ਬੈਠੇ ਹੈਗੇ, ਪੜ੍ਹਾਈਆਂ ਕਰੀ ਬੈਠੇ ਆ ਤੇ ਨੌਕਰੀ ਦੇ ਚਾਂਸ ਬਹੁਤ ਘੱਟ ਆ। ਤੇ ਬਾਕੀ ਆਪਾਂ ਮੱਥਾ ਤਾਂ ਮਾਰੀ ਜਾਂਦੇ ਰਹਿੰਦੇ ਆਂਗੇ, ਕੋਈ ਚੀਜ਼ ਲਾ ਲਓ, YouTube ਪਰ ਇਹ ਚੀਜ਼ ਆ, ਜੇ ਇੱਕ ਵਾਰੀ ਇਹ 'ਚ ਬੰਦਾ ਕਾਮਯਾਬ ਹੋ ਜਾਂਦਾ। ਵੈਸੇ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਚੀਜ਼ ਬਹੁਤ ਦੇਖੀ ਹੋਊਗੀ, ਸੋਨੂ ਸੀਤੋ, ਕਿਰਨਾ ਬਠਿੰਡੇ ਵਾਲੀ, ਵੀ ਇਹਨਾਂ 'ਚ ਕੋਈ ਟੈਲੈਂਟ ਨਹੀਂ ਹੈ ਨਾ, ਕਹਿਣ ਦਾ ਭਾਵ ਵੀ ਲੋਕਾਂ ਨੇ ਫਿਰ ਵੀ ਇਹਨਾਂ ਨੂੰ ਸਿਰ ਤੇ ਬਿਠਾ ਛੱਡਿਆ ਗਾ। ਬਾਕੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਸੀਗੀ ਤੇ ਇਸ ਤੋਂ ਬਾਅਦ ਆਪਾਂ ਫਨ ਨਾਲ ਵਲੌਗ ਪਾਇਆ ਕਰਾਂਗੇ, ਦਿਖਾਇਆ ਕਰਾਂਗੇ ਤੁਹਾਨੂੰ ਵੀ ਕੀ ਚੱਲਦਾ ਜ਼ਿੰਦਗੀ 'ਚ। ਬੰਦ ਕਰ ਛੱਡਿਆ ਸੀਗਾ। ਵੈਸੇ ਆਪਾਂ ਨੂੰ ਜ਼ਿੰਦਗੀ ਇੱਕ ਵਾਰ ਮਿਲਦੀ ਆ ਤੇ ਆਪਣਾ ਜੋ ਜੀ ਕਰਦਾ ਆਪਾਂ ਨੂੰ ਉਹ ਕੰਮ ਕਰ ਲੈਣਾ ਚਾਹੀਦਾ। ਜਦੋਂ ਫਿਰ ਆਪਾਂ ਏਜ ਲੰਘ ਜਾਂਦੀ ਆ, ਫਿਰ ਆਪਾਂ ਸੋਚਦੇ ਹਾਂ ਵੀ ਆਹ ਕੰਮ ਕਰਨਾ ਸੀਗਾ ਆਪਾਂ ਯਾਰ, ਕਾਸ਼, ਫਿਰ ਉਹ ਕਾਸ਼ ਰਹਿ ਜਾਂਦੀ ਹੈਗੀ ਪੱਲੇ। ਕਈ ਵਾਰੀ ਆਪਣੇ ਆਪ ਤੇ ਐਨੀ ਲਾਹਨਤ ਆਉਂਦੀ ਆ ਵੀ ਆਪਣੇ ਨਾਲ ਤਾਂ ਸ਼ਰਾਬੀ ਚੰਗਾ, ਜਿਹੜਾ ਕਿ ਦੁਪਹਿਰੇ ਆਪਦੀ ਕੰਮ ਕਰਦਾ ਹੈਗਾ, ਦਿਹਾੜੀ ਕਰਦਾ ਜੋ ਵੀ, ਤੇ ਆਥਣ ਨੂੰ ਠੇਕੇ ਤੇ ਜਾਣਾ ਹੀ ਜਾਣਾ ਗਾ, ਉਹਦਾ ਰੂਟੀਨ ਆ ਡੇਲੀ ਦਾ। ਤੇ ਆਪਣਾ ਕੋਈ ਰੂਟੀਨ ਨਹੀਂਗਾ, ਨਾ ਕੋਈ ਜਿੰਮ ਦਾ, ਨਾ ਕੋਈ ਗਰਾਊਂਡ ਦਾ, ਨਾ ਕੋਈ ਸਟੱਡੀ ਦਾ। ਆਪਣੇ ਨਾਲ ਤਾਂ ਉਹ ਬੈਟਰ, ਆਪਣੇ ਨਾਲ ਤਾਂ ਬਹੁਤ ਬੈਟਰ ਆਪਣੇ ਨਾਲੋਂ। ਬਾਕੀ ਤੁਸੀਂ ਬਾਬੇ ਵੀਡੀਓ ਨਾ ਕਰੋਨਾ ਵਾਂਗੂ ਵਾਇਰਲ ਕਰ ਦਿਓ ਵੀ ਗੰਜੇ ਦੀ ਵੀਡੀਓ ਆ ਗਈ ਆ, ਚਾਰੇ ਪਾਸੇ ਪਤਾ ਲੱਗ ਜੇ, ਕਿਉਂਕਿ ਜਿਹੜੇ ਜਵਾਕ ਸੀ ਨਾ ਯਾਰ, ਤੇ ਉਹ ਵੀ ਕਰਨ ਲੱਗ ਗਏ, ਕਹਿੰਦੇ ਬਾਬੇ ਡੈਨਵਰ ਵਲੌਗ ਨਹੀਂਗਾ। ਮੈਂ ਹੁਣ ਕੀ ਦੱਸਾਂ, ਮੈਂ ਚੈਨਲ ਹੀ ਬੰਦ ਕਰ ਗਿਆ। ਸੋ ਹੈਲੋ ਗਾਇਸ, ਅੱਜ ਦੇ ਲਈ ਇੰਨਾ ਹੀ ਕਾਫੀ ਹੈ ਮੋਟੀਵੇਸ਼ਨ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਮਾਰੋ, ਤੇ ਏਮ ਰੱਖਦੇ ਆਂਗੇ ਆਪਾਂ 10 ਲਾਈਕ ਦਾ ਪਹਿਲੀ ਵੀਡੀਓ ਤੇ। ਜੇ 10 ਲਾਈਕ ਆ ਗਏ ਫਿਰ ਆਪਾਂ ਅਗਲੀ ਵੀਡੀਓ ਬਣਾਵਾਂਗੇ। ਤੇ ਜਿਹੜੇ ਐ ਚਾਹੁੰਦੇ ਵੀ ਅਗਲਾ ਵਲੌਗ ਆਵੇ, ਉਹ ਆਪਾਂ ਨੂੰ ਕਮੈਂਟਾਂ ਦੇ ਵਿੱਚ ਗ੍ਰੀਨ ਹਾਰਟ ਭੇਜ ਸਕਦਾ, ਗ੍ਰੀਨ ਦਿਲ। ਤੇ ਚਲੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਲਾਈਕ ਮਾਰੋ। ਬਾਏ ਬਾਏ। ਹੌਲੀ ਹੌਲੀ ਇੰਟਰੋ ਆਊਗੀ ਨਾ, ਹਜੇ ਥੋੜੇ ਕੱਚੇ ਆਂਗੇ, ਪੱਕਾਂਗੇ ਹੌਲੀ ਹੌਲੀ।